ਅੱਜ ਕੱਲ੍ਹ ਮੇਰੀ OPD ਦੇ ਵਿੱਚ Anxiety ਤੇ Depression ਦੇ ਪੇਸ਼ੈਂਟਸ ਵੱਧ ਰਹੇ ਨੇ। Anxiety ਤੇ Depression ਦੋਨੋਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ ਨੇ, ਜਿਨ੍ਹਾਂ ਦੇ ਸਿੰਪਟਮਸ ਵਿੱਚ ਵੀ ਫਰਕ ਹੁੰਦਾ ਹੈ। ਇਸ ਤਰ੍ਹਾਂ ਦੇ ਪੇਸ਼ੈਂਟਸ ਦੇ ਲਈ ਆਯੁਰਵੇਦ ਦੇ ਅਨੁਸਾਰ ਨੱਸੇ ਟ੍ਰੀਟਮੈਂਟ ਦੱਸਿਆ ਗਿਆ ਹੈ, ਜਿਸ ਦੇ ਵਿੱਚ ਡਿਫਰੈਂਟ ਤਰ੍ਹਾਂ ਦੇ ਤੇਲ ਦੀਆਂ ਬੂੰਦਾਂ ਨੂੰ ਨੱਕ ਦੇ ਵਿੱਚ ਪਾਉਣ ਦੇ ਨਾਲ ਪੇਸ਼ੈਂਟ ਨੂੰ ਬਹੁਤ ਜਲਦ ਆਰਾਮ ਮਿਲਦਾ ਹੈ। Depression ਦੇ ਪੇਸ਼ੈਂਟ ਦੇ ਵਿੱਚ ਸਭ ਤੋਂ ਪਹਿਲਾ ਸਿੰਪਟਮ ਇਹ ਹੁੰਦਾ ਹੈ ਕਿ ਉਹਨੂੰ ਕਿਸੇ ਕੰਮ ਦੇ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ ਇੰਟਰਸਟ ਨਹੀਂ ਰਹਿੰਦਾ। ਸੋਚਣ ਦੀ ਸਪੀਡ, ਬੋਲਣ ਦੀ ਸਪੀਡ ਘਟ ਜਾਂਦੀ ਹੈ ਤੇ ਪੇਸ਼ੈਂਟ ਹੋਪਲੈਸ ਫੀਲ ਕਰਦਾ ਹੈ। ਪੇਸ਼ੈਂਟ ਰੈਸਟਲੈਸ ਰਹਿੰਦਾ ਹੈ, ਸਹੀ ਤਰ੍ਹਾਂ ਨਾਲ ਨੀਂਦ ਨਹੀਂ ਆਉਂਦੀ ਤੇ ਭੁੱਖ ਵੀ ਘੱਟ ਲੱਗਦੀ ਹੈ। ਸੋ Depression ਦੇ ਪੇਸ਼ੈਂਟ ਨੂੰ ਆਪਣੇ ਨੱਕ ਦੇ ਵਿੱਚ ਦੋ-ਦੋ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾਉਣ ਦੇ ਨਾਲ ਬਹੁਤ ਜਲਦ ਆਰਾਮ ਮਿਲਦਾ ਹੈ। Anxiety ਦੇ ਪੇਸ਼ੈਂਟ ਦੇ ਵਿੱਚ ਸਭ ਤੋਂ ਮੇਨ ਸਿੰਪਟਮ ਇਹ ਹੁੰਦਾ ਹੈ ਕਿ ਪੇਸ਼ੈਂਟ ਨੂੰ ਪਸੀਨਾ ਬਹੁਤ ਜ਼ਿਆਦਾ ਆਉਂਦਾ ਹੈ, ਬਿਨਾਂ ਕਿਸੇ ਕਾਰਨ ਸਾਹ ਚੜ੍ਹਦਾ ਹੈ, ਪੈਲਪੀਟੇਸ਼ਨ ਹੁੰਦੀ ਹੈ, ਯਾਨੀ ਦਿਲ ਦੀ ਧੜਕਣ ਵਧੀ ਰਹਿੰਦੀ ਹੈ। ਇਸ ਤੋਂ ਇਲਾਵਾ ਪੇਟ ਦਰਦ ਰਹਿਣਾ, ਬਾਰ-ਬਾਰ ਯੂਰਿਨ ਆਉਣਾ ਜਾਂ ਫਿਰ ਨੈਕ ਦੇ ਵਿੱਚ ਜਾਂ ਹੈੱਡ ਦੇ ਵਿੱਚ ਭਾਰੀਪਨ, ਟੈਨਸ਼ਨ ਜਾਂ ਸਟਿਫਨੈਸ ਦਾ ਰਹਿਣਾ। Anxiety ਦੇ ਪੇਸ਼ੈਂਟਸ ਦੇ ਵਿੱਚ ਆਯੁਰਵੇਦ ਦੇ ਅਨੁਸਾਰ ਕਸ਼ੀਰ ਬਲਾ ਤੇਲ ਦਾ ਨੱਸੇ ਬੈਸਟ ਰਿਜ਼ਲਟਸ ਦਿੰਦਾ ਹੈ। ਇਸ ਤੋਂ ਇਲਾਵਾ Anxiety ਦਾ ਪੇਸ਼ੈਂਟ ਸ਼ੁੱਧ ਦੇਸੀ ਗਾਂ ਦੇ ਘਿਓ ਦੀਆਂ ਬੂੰਦਾਂ ਵੀ ਨੱਕ ਦੇ ਵਿੱਚ ਪਾ ਸਕਦਾ ਹੈ। ਇਸ ਤੋਂ ਇਲਾਵਾ ਅਗਰ ਤੁਹਾਨੂੰ Anxiety, Depression ਦੀ ਜ਼ਿਆਦਾ ਪ੍ਰੋਬਲਮ ਹੈ, ਤਾਂ ਤੁਸੀਂ ਆਪਣੇ ਆਯੁਰਵੈਦਿਕ ਡਾਕਟਰ ਨੂੰ ਮਿਲੋ ਜਾਂ ਫਿਰ ਸਾਨੂੰ ਵੀ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਸਾਡੇ ਹਸਪੀਟਲ ਵਿੱਚ Anxiety ਤੇ Depression ਦੇ ਪੇਸ਼ੈਂਟ ਨੂੰ ਆਯੁਰਵੈਦਿਕ ਮੈਡੀਸਿਨ ਦੇ ਨਾਲ ਨਾਲ ਮੈਡੀਟੇਸ਼ਨ ਦੇ ਤਰੀਕੇ ਵੀ ਸਿਖਾਏ ਜਾਂਦੇ ਹਨ। ਐਕਸਪਰਟਸ ਦੁਆਰਾ ਮੈਡੀਟੇਸ਼ਨ ਸਿਖਾਉਣ ਦੀ ਇਹ facility totally free of cost ਹੈ।